ਇਹ ਤਿੰਨ ਰਾਸ਼ੀ ਦੇ ਲੋਕ ਹੋ ਜਾਣ ਖੁਸ਼, ਕਿਉਂਕਿ ਕਾਰੋਬਾਰ ਤੋਂ ਲੈ ਕੇ ਧਨ, ਦੌਲਤ, ਸ਼ੋਹਰਤ ਹਰ ਚੀਜ਼ ਮਿਲਣ ਵਾਲੀ ਹੈ ਖੁੱਲੇ ਹਿਸਾਬ ਨਾਲ। ਸੂਰਿਆ ਅਤੇ ਬ੍ਰਹਸਪਤੀ ਮਿਲ ਕੇ ਇਹਨਾਂ ਤਿੰਨ ਰਾਸ਼ੀਆਂ ਦੇ ਵਿੱਚ ਕਰਨ ਜਾ ਰਹੇ ਨੇ ਐਂਟਰ, ਇਹਨਾਂ ਨੂੰ ਮਿਲੇਗਾ ਖੂਬ ਫਾਇਦਾ। ਇਹ ਕਿਹੜੀਆਂ ਰਾਸ਼ੀਆਂ ਨੇ ਅਤੇ ਕਿਸ ਮਹੀਨੇ ਦੇ ਵਿੱਚ ਇਹਨਾਂ ਨੂੰ ਹੋਣ ਵਾਲਾ ਹੈ ਫਾਇਦਾ, ਸਾਰਾ ਕੁਝ ਦੱਸਾਂਗੇ, ਸੁਣ ਕੇ ਸ਼ੇਅਰ ਜ਼ਰੂਰ ਕਰਿਓ। ਜੀ ਹਾਂ, ਬਹੁਤ ਸਾਰੇ ਲੋਕ ਐਸਟ੍ਰੋਲੋਜੀ ਦੇ ਵਿੱਚ ਵਿਸ਼ਵਾਸ ਰੱਖਦੇ ਨੇ ਤੇ ਬਹੁਤ ਸਾਰੇ ਲੋਕ ਨਹੀਂ ਕਰਦੇ, ਪਰ ਜਿਹੜੇ ਲੋਕ ਵਿਸ਼ਵਾਸ ਕਰਦੇ ਨੇ ਉਹਨਾਂ ਦੇ ਲਈ ਇਹ ਖਬਰ ਹੈ। ਜੀ ਹਾਂ, ਦੱਸ ਦਈਏ ਕਿ ਬਾਰਾਂ ਸਾਲਾਂ ਬਾਅਦ ਇਹਨਾਂ ਤਿੰਨ ਰਾਸ਼ੀਆਂ ਨੂੰ ਬਹੁਤ ਸਾਰਾ ਫਾਇਦਾ ਹੋਣ ਵਾਲਾ ਹੈ। ਜੀ ਹਾਂ, ਇਹਨਾਂ ਬਾਰਾਂ ਰਾਸ਼ੀ ਜੋ ਬਾਰਾਂ ਸਾਲਾਂ ਬਾਅਦ ਇਹਨਾਂ ਤਿੰਨ ਰਾਸ਼ੀਆਂ ਦੇ ਵਿੱਚ ਜੋ ਹੈ ਸੂਰਜ ਦੇਵਤਾ ਅਤੇ ਬ੍ਰਹਸਪਤੀ ਦੇਵਤਾ ਜਿਹੜੇ ਨੇ ਉਹ ਐਂਟਰ ਹੋਣ ਵਾਲੇ ਨੇ। ਦੱਸ ਦਈਏ ਕਿ ਸੂਰਜ ਦੇਵਤਾ ਨੂੰ ਗ੍ਰਹਿਾਂ ਗ੍ਰਹਾਂ ਦਾ ਰਾਜਾ ਕਿਹਾ ਜਾਂਦਾ ਹੈ। ਇਸ ਦੇ ਨਾਲ ਜੋ ਹੈ ਤੁਹਾਡੇ 'ਚ ਆਤਮ ਵਿਸ਼ਵਾਸ ਆਉਂਦਾ ਹੈ, ਕਾਰੋਬਾਰ ਵੱਧਦਾ ਹੈ, ਤੁਹਾਡੇ ਮਾਨ ਸਨਮਾਨ ਜਿਹੜਾ ਹੈ ਉਹ ਲੋਕਾਂ ਦੇ ਵਿੱਚ ਵੱਧਦਾ ਹੈ ਜਿਨ੍ਹਾਂ ਦੇ ਜੋ ਹੈ ਕੁੰਡਲੀ ਦੇ ਵਿੱਚ ਸੂਰਜ ਗ੍ਰਹਿ ਹੁੰਦੇ ਨੇ। ਤੇ ਹੁਣ ਦੱਸ ਦਈਏ ਕਿ ਇਹਨਾਂ ਤਿੰਨ ਰਾਸ਼ੀਆਂ ਦੀ ਜੋ ਹੈ ਬੱਲੇ ਬੱਲੇ ਹੋਣ ਵਾਲੀ ਹੈ। ਇਹ ਰਾਸ਼ੀਆਂ ਕਿਹੜੀਆਂ ਨੇ ਤੁਹਾਨੂੰ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੇਸ਼ ਰਾਸ਼ੀ ਦੀ। ਦੱਸ ਦਈਏ ਕਿ ਮੇਸ਼ ਰਾਸ਼ੀ ਦੇ ਵਿੱਚ ਜੋ ਹੈ ਉਹ ਬ੍ਰਹਸਪਤੀ ਦੇਵਤਾ ਅਤੇ ਸੂਰਜ ਦੇਵਤਾ ਐਂਟਰ ਹੋਣ ਵਾਲੇ ਨੇ, ਜਿਸ ਦੇ ਨਾਲ ਇਹਨਾਂ ਦੇ ਕਾਰੋਬਾਰ ਦੇ ਵਿੱਚ ਬੜ੍ਹੋਤਰੀ ਹੋਵੇਗੀ, ਮਾਨ ਸਨਮਾਨ ਵਧੇਗਾ। ਦੂਜੀ ਰਾਸ਼ੀ ਹੈ ਸਿੰਘ ਰਾਸ਼ੀ, ਇਹਨਾਂ ਦੀ ਵੀ ਰਾਸ਼ੀ ਦੇ ਵਿੱਚ ਜੋ ਹੈ ਉਹ ਸੂਰਜ ਦੇਵਤਾ ਤੇ ਬ੍ਰਹਸਪਤੀ ਦੇਵਤਾ ਐਂਟਰ ਹੋਣ ਵਾਲੇ ਨੇ ਤੇ ਇਹਨਾਂ ਨੂੰ ਵੀ ਖੂਬ ਫਾਇਦਾ ਹੋਏਗਾ। ਤੇ ਇਸ ਦੇ ਨਾਲ ਹੀ ਜੋ ਤੀਸਰੀ ਰਾਸ਼ੀ ਹੈ ਉਹ ਹੈ ਕਰਕ। ਜੀ ਹਾਂ, ਕਰਕ ਰਾਸ਼ੀ ਦੇ ਵਿੱਚ ਵੀ ਜਿਹੜੇ ਲੋਕ ਆਉਂਦੇ ਨੇ ਉਹਨਾਂ ਨੂੰ ਬਹੁਤ ਫਾਇਦਾ ਹੋਣ ਵਾਲਾ ਹੈ, ਉਹਨਾਂ ਦੀ ਵੀ ਜੋ ਹੈ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ ਅਤੇ ਜੋ ਕੁਝ ਚਾਹੁੰਦੇ ਨੇ ਜ਼ਿੰਦਗੀ ਦੇ ਵਿੱਚ ਉਹ ਸਾਰਾ ਕੁਝ ਪੂਰਾ ਹੋ ਸਕਦਾ ਹੈ। ਇਹ ਜੋ ਹੈ ਇਹ ਜਿਹੜਾ ਦਿਨ ਹੈ ਉਹ ਮਾਰਚ ਤੋਂ ਸ਼ੁਰੂ ਹੋਣ ਵਾਲਾ ਹੈ। ਜੀ ਹਾਂ, ਮਾਰਚ ਮਹੀਨੇ ਦੇ ਵਿੱਚ ਅਜਿਹੇ ਸੰਜੋਗ ਬਣ ਰਹੇ ਨੇ ਕਿ ਸੂਰਜ ਦੇਵਤਾ ਅਤੇ ਬ੍ਰਹਸਪਤੀ ਦੇਵਤਾ ਜਿਹੜੇ ਨੇ ਉਹ ਤਿੰਨ ਕੁੰਡਲੀਆਂ ਦੇ ਵਿੱਚ ਇਕੱਠੇ ਐਂਟਰ ਹੋਣ ਵਾਲੇ ਨੇ ਤੇ ਬਾਰਾਂ ਸਾਲਾਂ ਬਾਅਦ ਇਹ ਸੰਜੋਗ ਬਣਿਆ ਹੈ ਐਸਟ੍ਰੋਲੋਜੀ ਦੇ ਅਨੁਸਾਰ। ਸੋ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਵਿਸ਼ਵਾਸ ਕਰਦੇ ਹੋ ਜਾਂ ਨਹੀਂ ਕਰਦੇ ਹੋ, ਜ਼ਰੂਰ ਦੱਸਣਾ।